ਜ਼ਿੰਦਗੀ ਵਿੱਚ ਸਭ ਤੋਂ ਵੱਡਾ ਧਨਵਾਨ ਬੰਦਾ ਪਤਾ ਕੌਣ ਹੈ? ਧਨਵਾਨ ਇਹ ਨਹੀਂ ਕਿ ਜਿਹਦੇ ਕੋਲ ਕਰੋੜਾਂ ਰੁਪਈਏ ਨੇ, ਅਰਬਾਂ ਰੁਪਈਏ ਨੇ। ਜ਼ਿੰਦਗੀ ਵਿੱਚ ਜੇ ਚੈੱਕ ਕਰਨਾ ਹੋਵੇ, ਸਭ ਤੋਂ ਵੱਡਾ ਧਨਵਾਨ ਬੰਦਾ ਪਤਾ ਕੌਣ ਹੈ ਪਿਆਰਿਓ? ਜਿਹੜਾ ਦੂਜਿਆਂ ਨੂੰ ਆਪਣੀ ਮੁਸਕਰਾਹਟ ਦੇ ਕੇ ਉਹਨਾਂ ਦਾ ਦਿਲ ਜਿੱਤ ਲੈਂਦਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜਿਹੜਾ ਆਪਣੀ ਮੁਸਕਰਾਹਟ ਦੇ ਨਾਲ ਦੂਜਿਆਂ ਦੇ ਦਿਲਾਂ ਦੇ ਉੱਤੇ ਰਾਜ ਕਰਨ ਲੱਗ ਪੈਂਦਾ, ਦੂਜਿਆਂ ਦਾ ਦਿਲ ਜਿੱਤ ਲੈਂਦਾ ਨਾ, ਦੁਨੀਆ ਵਿੱਚ ਸਭ ਤੋਂ ਵੱਡਾ ਧਨਵਾਨ ਬੰਦਾ ਉਹ ਹੈ, ਸਭ ਤੋਂ ਵੱਡਾ। ਇਹ ਮੇਰੀ ਬੇਨਤੀ ਹੈ, ਕੋਸ਼ਿਸ਼ ਕਰਿਆ ਕਰੋ ਚਿਹਰੇ ਦੇ ਉੱਤੇ ਹਰ ਵੇਲੇ ਮੁਸਕਰਾਹਟ, ਕੋਸ਼ਿਸ਼ ਕਰਿਆ ਕਰੋ। ਜੇ ਕੁਝ ਸਕਿੰਟਾਂ ਦੀ ਰੱਖੀ ਹੋਈ ਮੁਸਕਰਾਹਟ ਫੋਟੋ ਸਹੀ ਲਿਆ ਸਕਦੀ ਹੈ ਨਾ, ਤੇ ਜ਼ਿੰਦਗੀ ਦੇ ਵਿੱਚ ਜੇ ਹਰ ਵੇਲੇ ਚਿਹਰੇ ਦੇ ਉੱਤੇ ਮੁਸਕਰਾਹਟ ਰੱਖੋਗੇ ਤੇ ਜ਼ਿੰਦਗੀ ਵੀ ਸੋਹਣੀ ਬਣ ਸਕਦੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜ਼ਿੰਦਗੀ ਵਿੱਚ।